ਤੁਹਾਡਾ ਭਾਜੀ?
ਮੇਰਾ ਨਾਮ ਬਲਵਿੰਦਰ ਸਿੰਘ, ਸਾਨੂੰ ਬਲਵੀਰ ਸਿੰਘ।
ਬਲਵਿੰਦਰ ਸਿੰਘ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਇੱਥੇ ਨਿਊ ਵੀਨਾ ਵੈਲੀ ਰਹਿੰਦਾ ਜੀ।
ਠੀਕ ਹੈ ਜੀ, ਤੇ ਕੀ ਤੁਹਾਡੇ ਨਾਲ ਵਾਰਦਾਤ ਹੋਈ ਹੈ ਜੀ?
ਸੋ ਮੈਂ ਇੱਥੇ ਮਿਲਕ ਪਲਾਂਟ ਬਤੌਰ ਕਲਰਕ ਕੰਮ ਕਰ ਰਿਹਾ, ਮੈਂ ਐਚਐਸ ਐਕਸ਼ਨ 'ਚ ਕੰਮ ਕਰਦਾ ਹਾਂ ਜੀ। ਤੇ ਮੈਂ ਰੋਜ਼ਾਨਾ ਦੀ ਤਰ੍ਹਾਂ ਆਪਣੇ ਕੰਮ ਤੋਂ ਆ ਰਿਹਾ ਸੀਗਾ ਤੇ ਤਕਰੀਬਨ ਮੈਨੂੰ ਆਉਂਦੇ ਨੂੰ 5:30 ਦਾ ਮੇਰਾ ਟਾਈਮ ਹੁੰਦਾ ਹੈ, 5:30, 5:15 ਦਾ। ਤੇ ਮੈਂ ਆ ਰਿਹਾ ਸੀ ਤੇ ਮੈਂ ਇੱਥੋਂ ਮੋੜ ਮੁੜਿਆ ਤਾਂ ਤਿੰਨ ਬੰਦੇ ਨਕਾਬਪੋਸ਼ ਸੀਗੇ। ਉਹ ਜਦੋਂ ਹੀ ਮੈਂ ਮੁੜਿਆ ਤੇ ਉਹਨਾਂ ਨੇ ਮੈਨੂੰ ਕਿਹਾ, "ਭਾਜੀ ਰੁਕੋ ਮਾੜਾ ਜਿਹਾ।" ਉਹਨਾਂ ਨੇ ਮੈਂ ਮਾੜਾ ਜਿਹਾ ਹੌਲੀ ਹੋਇਆ, ਜੇ ਇੱਧਰੋਂ ਟਰੈਕਟਰ ਆਇਆ ਤੇ ਮੈਂ ਹੋਇਆ ਤੇ ਮੈਂ ਧੱਕਾ ਦਿੱਤਾ, ਛਾਤੀ 'ਚ ਮੇਰਾ ਮੋਟਰਸਾਈਕਲ ਡਿੱਗ ਪਿਆ ਤੇ ਮੇਰੇ ਮਾਰਨੀਆਂ ਸ਼ੁਰੂ ਕਰਤੀਆਂ ਜੀ। ਤੇ ਮੈਂ ਆਪ ਨਹੀਂ ਡਿੱਗਿਆ, ਮੈਂ ਥੋੜ੍ਹਾ ਭੱਜ ਗਿਆ। ਇੰਨੇ ਨੂੰ ਉਹ ਟਰੈਕਟਰ ਵਾਲੇ ਨੇ ਮੁੜੇ ਉਹਨਾਂ ਅੱਗੇ ਪਿੱਛੇ ਕਰਤਾ ਤੇ ਇਹਨਾਂ ਉਹ ਸਾਰੇ ਬੰਦੇ ਭੱਜ ਗਏ। ਤੇ ਉਹ ਇੱਧਰ ਨੂੰ ਜਾ ਰਹੇ ਸੀ, ਇੱਧਰ ਕੁਝ ਸਮਾਨ ਲੱਭ ਰਹੇ ਜਿਹੜਾ ਤੁਸੀਂ ਦੇਖ ਹੀ ਲਿਆ ਪਿਆ ਸੀਗਾ, ਤੇ ਉਹਨਾਂ ਤੋਂ ਚੱਕ ਨਹੀਂ ਹੋਇਆ ਤੇ ਟਰੈਕਟਰ ਕਰਕੇ ਉਹ ਭੱਜ ਗਏ ਜੀ।
ਕਿਹੜੇ ਮੋਟਰਸਾਈਕਲ ਤੇ ਸੀਗੇ ਜੀ?
ਉਹ ਸਪਲੈਂਡਰ ਸੀ ਉਹ ਪਿਆ ਜਿਹੜਾ।
ਇਹ ਮੋਟਰਸਾਈਕਲ ਉਹਨਾਂ ਦਾ ਹੀ ਹੈ ਜੀ?
ਹਾਂਜੀ, ਉਹਨਾਂ ਦਾ ਹੀ ਸੀਗਾ।
ਅੱਛਾ, ਮੋਟਰਸਾਈਕਲ ਜਦੋਂ ਟਰੈਕਟਰ ਮਾਰਿਆ ਤਾਂ ਉਦੋਂ ਭੱਜ ਗਏ ਉਹ ਜੀ?
ਹਾਂਜੀ, ਉਹ ਜਿਹੜਾ ਮੇਰੇ ਨਾਲ ਵੀ, ਉਹਦੇ ਵੱਲ ਵੀ ਉਹਨਾਂ ਨੇ ਟਰੈਕਟਰ ਕੀਤਾ ਜੀ, ਤੇ ਦੋ ਬੰਦੇ ਉਹ ਖਿੱਲਰ ਜਿਹੇ ਗਏ, ਫਿਰ ਇਕੱਲੇ ਇਕੱਲੇ ਹੋ ਕੇ ਭੱਜ ਗਏ, ਉਹਨਾਂ ਤੋਂ ਸਮਾਨ ਚੱਕ ਨਹੀਂ ਹੋਇਆ ਜੀ।
ਤੇ ਕੀ ਇੱਥੇ ਜਿਹੜਾ ਭੰਗਾ ਚ ਕੀ ਲੁਕੋ ਕੇ ਰੱਖਿਆ ਸੀ ਉਹਨਾਂ ਨੇ?
ਇੱਥੇ ਇੱਕ ਬੇਸਬਾਲ ਪਿਆ ਜੀ, ਇੱਕ ਪੈਪ ਪਿਆ ਜੀ।
ਠੀਕ ਹੈ ਜੀ, ਕੋਈ ਨੁਕਸਾਨ ਤਾਂ ਨਹੀਂ ਹੋਇਆ ਜੀ ਤੁਹਾਡਾ ਫਿਰ?
ਨਹੀਂ, ਮੇਰੇ ਉੱਥੇ ਥੋੜ੍ਹੇ ਜਿਹਾ ਮੁੱਕੇ ਮਾਕੇ ਮਾਰੇ ਆ ਜੀ, ਹੋਰ ਤਾਂ ਕੋਈ ਨਹੀਂ ਨੁਕਸਾਨ ਨਹੀਂ ਹੋਇਆ ਜੀ।
ਮਤਲਬ ਕਿ ਲੁੱਟ ਖੋਹ ਕਰਨ ਦੀ ਨੀਅਤ ਨਾਲ ਆਏ ਸੀਗੇ ਨਾ ਜੀ?
ਲੁੱਟ ਖੋਹ ਨਹੀਂ ਜੀ, ਮੇਰੇ ਹਮਲਾ ਹੀ ਸੀ, ਜਾਨਲੇਵਾ ਹਮਲਾ ਹੀ ਸੀਗਾ ਜੀ, ਕਰਨ ਦੀ ਕੋਸ਼ਿਸ਼ ਕੀਤੀ ਉਹਨੇ।
ਤੇ ਲੁੱਟ ਖੋਹ ਵੀ
ਹੋ ਸਕਦੀ ਪੈ, ਮੈਨੂੰ ਨਹੀਂ ਪਤਾ ਜੀ ਇਸ। ਹਾਂਜੀ ਕੀ ਦਾ
ਠੀਕ ਹੈ ਜੀ, ਕਿਸੇ ਨਾਲ ਕੋਈ ਰੰਜਿਸ਼ ਵਗੈਰਾ, ਲੜਾਈ ਝਗੜਾ ਤਾਂ ਨਹੀਂ ਤੁਹਾਡਾ?
ਨਹੀਂ ਸਰ, ਇੱਦਾਂ ਥੋੜ੍ਹਾ ਸਾਡੇ ਦਫ਼ਤਰ ਚਲੋ ਮਾੜਾ ਮੋਟਾ ਦਾ ਹੈਗਾ ਜੀ, ਜਿੱਦਾਂ ਵੀ ਕੋਈ ਤਨਖਾਹ ਹੋ ਜਾਂ ਇੱਦਾਂ ਆਊਟਸੋਰਸ ਕੰਮ ਹੈਗੇ ਆ ਕਰਦੇ ਵਰਕਰ ਜਾਂ ਨਹੀਂ, ਐਡਾ ਕੋਈ ਨਹੀਂ ਹੈਗਾ ਜੀ ਕੋਈ।
ਮਤਲਬ ਕਿ ਇਹ ਤਾਂ ਲੁਟੇਰੇ ਹੀ ਲੱਗਦੇ ਆ ਤੁਹਾਨੂੰ ਫਿਰ ਜਿੱਦਾਂ ਹੋਇਆ।
ਸ਼ਾਇਦ ਇਹ ਨਹੀਂ ਹੈ ਜੀ, ਮੈਨੂੰ ਪਤਾ ਲੁਟੇਰੇ ਹੀ ਹੋ ਸਕਦਾ।
ਤੇ ਪੁਲਿਸ ਕਿਹੜੀ ਲੱਗਦੀ ਜੀ?
ਪੁਲਿਸ ਸਾਨੂੰ ਸਦਰ ਥਾਣਾ ਪੈਂਦਾ ਜੀ।
ਤੇ ਪੁਲਿਸ ਨੂੰ ਇਤਲਾਹ ਦੇ ਦਿੱਤੀ ਹੈ ਜੀ?
ਹਾਂਜੀ, ਦੇ ਦਿੱਤੀ ਹੈ ਜੀ।
ਕਿੰਨਾ ਟਾਈਮ ਹੋ ਗਿਆ ਜੀ?
ਇਹ ਤਕਰੀਬਨ 40-45 ਮਿੰਟ ਹੋ ਗਏ ਜੀ।
ਕਿੰਨੇ ਕੁ ਵਜੇ ਦੀ ਗੱਲ, ਕਿੰਨੇ ਕੁ ਵਜੇ ਦੀ ਗੱਲ ਹੈ ਜੀ ਇਹ?
ਇਹ ਤਕਰੀਬਨ 5:30 ਵਜੇ ਦੀ ਗੱਲ ਹੈ ਜੀ।
ਤੁਸੀਂ ਕੰਮ ਤੋਂ ਆ ਰਹੇ ਸੀਗੇ ਜੀ?
ਹਾਂਜੀ, ਕੰਮ ਤੋਂ ਆ ਰਹੇ ਦਫ਼ਤਰ ਤੋਂ।
ਤੁਸੀਂ ਇਕੱਲੇ ਸੀਗੇ ਜੀ?
ਹਾਂਜੀ, ਮੈਂ ਇਕੱਲੇ ਆਪਣੇ ਮੋਟਰਸਾਈਕਲ ਤੇ ਨਹੀਂ, ਇੱਦਾਂ ਇਕੱਲੇ ਇਕੱਲੇ ਹੋ ਕੇ ਖੜ੍ਹੇ ਸੀ ਤਿੰਨ ਜਣੇ, ਇੱਕ ਇੱਧਰ ਖੜ੍ਹੇ ਸੀ, ਦੋ ਜਣੇ ਇੱਧਰ ਖੜ੍ਹੇ ਸੀਗੇ ਜੀ।
ਮੋਟਰਸਾਈਕਲ ਤੇ ਕਿੰਨੇ ਜਾਣੇ ਸੀਗੇ? ਅੱਛਾ ਜੀ। ਅੱਛਾ, ਤੇ ਮੋਟਰਸਾਈਕਲ ਫਿਰ ਕਿੱਦਾਂ ਛੱਡ ਕੇ ਭੱਜੇ? ਪਹਿਲੇ ਹੀ ਖੜਾ ਸੀ ਮੋਟਰਸਾਈਕਲ?
ਉਹ ਜਦੋਂ ਟਰੈਕਟਰ ਮਾਰਿਆ ਨਾ, ਉਹ ਡਿੱਗ ਗਿਆ ਤੇ ਉਹ ਫਿਰ ਉਦੋਂ ਦੌੜ ਗਏ। ਉਹ ਟਰੈਕਟਰ ਵਾਲਾ ਵੀ ਥੋੜ੍ਹਾ ਖੜ੍ਹ ਗਿਆ ਤੇ ਉਹ ਫਿਰ ਦੌੜ ਗਏ ਜੀ।
ਅੱਛਾ, ਉਹ ਦੌੜ ਗਿਆ। ਤੇ ਮੋਟਰਸਾਈਕਲ ਦੀ ਚੈਕਿੰਗ ਕੀਤੀ ਹੈ ਤੇ ਕੀ ਕੀ ਸਮਾਨ ਵਿੱਚੋਂ ਨਿਕਲਿਆ ਜੀ?
ਉਹਦੇ 'ਚ ਸਰ ਇੱਕ ਚਲਾਨ ਸੀਗੀ ਇੱਕ ਪਿਆ ਆ, ਉਹ 'ਚ ਵੀ ਜਿਹੜਾ ਚਲਾਨ ਪਹਿਲਾਂ ਵੀ ਚਲਾਨ ਆ, ਉਹ ਵਿਦਆਊਟ ਨੰਬਰ ਪਲੇਟ ਦਾ ਹੈ ਜੀ।
ਕਿੰਨੇ ਜਾਣੇ ਸੀਗੇ ਜੀ?
ਤਿੰਨ ਜਣੇ ਸੀਗੇ ਜੀ।
ਮੋਨੇ ਸੀਗੇ ਤਿੰਨ?
ਹਾਂਜੀ, ਮੋਨੇ ਸੀਗੇ ਜੀ।
ਕਿੰਨੀ ਕੁ ਉਮਰ ਦੇ ਲੱਗਦੇ ਸੀਗੇ ਤੁਹਾਨੂੰ?
ਉਮਰ ਜਿਹੜਾ ਮੂੰਹ ਪ੍ਰੋਪਰ ਬੰਨਿਆ ਜੀ, ਕੋਈ ਹੋ ਨਹੀਂ ਸਕਦਾ, ਵੈਸੇ 25 ਕੁ ਸਾਲ ਦੀ ਤਾਂ ਉਮਰ ਸੀਗੀ ਜੀ।
ਕੀ ਮੰਗ ਕਰਦੇ ਹੋ ਜੀ ਇਸ ਪੁਲਿਸ ਤੋਂ?
ਮੈਂ ਜੀ ਮੈਨੂੰ ਇਨਾਮ ਮਿਲਣਾ ਚਾਹੀਦਾ ਕਿ ਮੈਂ ਇਕੱਲਾ ਆਉਂਦਾ ਹੈਗਾ ਜੀ, ਮੇਰੇ ਘਰ 'ਚ ਬੱਚੇ ਛੋਟੇ ਆ ਤੇ ਇਹ ਜਿਹੜੇ ਬੰਦੇ ਫੜੇ ਜਾਣ ਛੇਤੀ ਛੇਤੀ, ਜਾਂ ਕਿਸੇ ਨੇ ਉਹ ਕਰਾਇਆ ਤੇ ਉਹਨਾਂ ਨੂੰ ਵੀ ਛੇਤੀ ਛੇਤੀ ਫੜਿਆ ਜਾਏ ਜੀ ਤੇ ਮੈਨੂੰ ਇਨਸਾਫ ਦਿਵਾਇਆ ਜਾਏ।
ਠੀਕ ਹੈ ਜੀ, ਓਕੇ। ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਰ ਬਲਵਿੰਦਰ ਸਿੰਘ, ਮੇਰੇ ਮਿਸਸ ਇੱਥੇ ਕਾਉਂਸਲਰ ਆ ਵਾਰਡ ਨੰਬਰ 49 ਤੋਂ ਸੁਨੀਤਾ ਦੇਵੀ ਜੀ ਬਾਗਾ।
ਇਹ ਵਾਰਦਾਤ ਹੋਈ ਇੱਕ ਸਰਦਾਰ ਸਾਹਿਬ ਨਾਲ, ਕਹਿੰਦੇ ਲੁੱਟ ਖੋਹ ਦੀ ਨੀਅਤ ਨਾਲ ਬੰਦੇ ਪਏ ਆ।
ਹਾਂਜੀ ਸਰ, ਹਾਂਜੀ, 5:30 ਵਜੇ ਚੇਤਨ ਜੀ, ਭਾਈ ਸਾਹਿਬ ਮੇਰੇ ਮਿਲਕ ਪਲਾਂਟ ਦੇ ਵਿੱਚ ਡਿਊਟੀ ਕਰਦੇ ਆ ਤੇ ਉਹ ਇੱਥੋਂ ਡਿਊਟੀ ਭੁਗਤਾ ਕੇ ਤੇ ਆ ਰਹੇ ਸੀਗੇ। ਇੱਥੇ ਤਿੰਨ ਅਣਪਛਾਤੇ ਬੰਦੇ ਜਿਨ੍ਹਾਂ ਨੇ ਜਾਣੀ ਕਿ ਮੂੰਹ ਬੰਨੇ ਹੋਏ ਸੀਗੇ, ਕਹਿੰਦੇ ਦੱਸਦੇ ਭਾਜੀ, ਉਹ ਮੂੰਹ ਬੰਨਿਆ, ਭਾਜੀ ਨੂੰ ਉਹਨਾਂ ਨੇ ਰੋਕਿਆ ਵੀ ਰੁਕਿਓ ਇੱਕ ਮਿੰਟ। ਭਾਜੀ ਰੁਕਣ ਦੀ ਕੋਸ਼ਿਸ਼ ਕੀਤੀ ਪਰ ਰੁਕੇ ਨਹੀਂ ਸੀਗੇ, ਉਹਨਾਂ ਨੇ ਧੱਕਾ ਦੇ ਦਿੱਤਾ। ਫਿਰ ਉਹ ਭਾਈ ਸਾਹਿਬ ਨਾਲ ਮੇਰੇ ਨਾਲ ਹੱਥੋਂ ਪਾਈ ਹੋਇਆ। ਹੱਥੋਂ ਪਾਈ ਹੋਣ ਦੇ ਬਾਵਜੂਦ ਇੱਕ ਬੰਦਾ ਕੋਈ ਟਰੈਕਟਰ ਲੈ ਕੇ ਆ ਰਿਹਾ ਸੀ, ਉਹਨੇ ਦੇਖਿਆ ਯਾਰ ਤਿੰਨ ਬੰਦਿਆਂ ਨੇ ਮੂੰਹ ਬੰਨਿਆ ਆ। ਉਹਨੇ ਫਟਾਫਟ ਫਿਰ ਹੁਸ਼ਿਆਰੀ ਕੀਤੀ, ਮੁੰਡਾ ਬਹੁਤ ਹੁਸ਼ਿਆਰ ਸੀਗਾ ਜਿਹੜਾ ਸੀਗਾ। ਉਹਨੇ ਆ ਕੇ ਫਟਾਫਟ ਫਿਰ ਟਰੈਕਟਰ ਜਿਹੜਾ ਬੈਕ ਕਰਕੇ ਨਾ ਪਹਿਲਾਂ ਤਾਂ ਘੁਮਾਇਆ ਉਹਨਾਂ ਦੇ ਦੁਆਲੇ, ਫਿਰ ਉਹਨੇ ਉੱਥੇ ਬੰਦਾ ਖੜਾ, ਉਹਨੇ ਮੋਟਰਸਾਈਕਲ ਚਾੜਿਆ, ਉਹਨੇ ਬੰਦੇ ਤੇ ਸੀਗਾ ਲੇਕਿਨ ਮੋਟਰਸਾਈਕਲ ਖੜਾ, ਮੋਟਰਸਾਈਕਲ ਵੀ ਹਿੱਟ ਕਰ ਦਿੱਤਾ ਉਹਨੇ।
ਤੇ ਉਹ ਭੱਜ ਗਏ ਤਿੰਨ ਲੁਟੇਰੇ।
ਉਹ ਤਿੰਨੇ ਹੀ ਇੱਧਰ ਨੂੰ ਪੈਦਲ ਭੱਜ ਗਏ।
5:30 ਵਜੇ ਦੀ ਗੱਲ ਦੱਸੀ ਜਾ ਰਹੀ ਹੈ ਤੇ ਹੁਣ 7 ਵੱਜ ਗਏ ਤੱਕ ਪੁਲਿਸ ਨਹੀਂ ਆਈ ਜੀ।
ਸਾਢੇ ਕੁ ਪੰਜ ਵਜੇ ਤਕਰੀਬਨ। ਸਰ, ਮੈਂ SHO ਸਾਹਿਬ ਨਾਲ ਮੇਰੀ ਗੱਲ ਹੋਈ ਸੀਗੀ, ਕਹਿੰਦੇ ਵੀ ਮੁਲਾਜ਼ਮ ਜਿਹੜੇ ਡਿਊਟੀ ਅਫਸਰ ਆ ਉਹ ਭੇਜਦੇ ਸੀ। ਡਿਊਟੀ ਅਫਸਰ ਸਾਡੇ ਬਲਵੀਰ ਜੀ ਆ, ਉਹਨਾਂ ਨੇ ਮੈਨੂੰ ਕਿਹਾ ਸੀ, ਬਲਵਿੰਦਰ ਜੀ, ਮੈਂ ਕੋਈ ਬਿਆਨ ਲਿਖ ਰਿਹਾ, ਮੈਂ ਬਿਆਨ ਲਿਖਿਆ ਆਂਦਾ। ਤੇ ਤੁਹਾਨੂੰ ਵੀ ਪਤਾ ਹੀ ਆ, ਅੱਜ ਸੂਸਾਂ ਕੋਈ ਪ੍ਰੋਗਰਾਮ ਉੱਥੇ ਸੀਗਾ, ਸਾਰੀ ਪੁਲਿਸ ਉੱਥੇ ਤਕਰੀਬਨ ਮੇਰੇ ਖਿਆਲ ਬਿਜੀ ਆ। ਤੇ ਮੈਂ ਕਿਹਾ ਮੈਂ ਉਸੇ ਵੇਲੇ ਦਾ ਆ ਗਿਆ ਸੀਗਾ 2 ਮਿੰਟ 'ਚ ਹੀ, ਮੈਂ ਵੀ ਉਸ ਵੇਲੇ ਦਾ ਇੱਥੇ ਖੜਾ ਆ ਤੇ ਮੁਲਾਜ਼ਮ ਜਦੋਂ ਆਉਂਦੇ ਫਿਰ ਆਪਾਂ ਗੱਲ ਕਰਦੇ ਸਰ। ਹਾਂ।